ਦੱਸਦੀ ਹੈ ਕਿ ਜਲੰਧਰ ਦੇ ਪਿੰਡ ਸੰਸਾਰਪੁਰ ਵਿਖੇ ਇੱਕ ਰੁੱਖ ਸੋਖ ਸੁਖ ਦੇ ਤਹਿਤ ਬੂਟੇ ਲਗਾਏ ਗਏ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਮੈਡਮ ਸੁਖਸੰਦੂ ਜਸਵੰਤ ਸਿੰਘ ਸੰਧੂ ਲੱਕੀ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਜਗੰਦਰ ਸ਼ਰਮਾ ਸਰਦਾਰ ਪਾਲ ਸਿੰਘ ਬਲਦੇਵ ਸਿੰਘ ਲਾਡੀ ਬਲਦੇਵ ਸਿੰਘ ਧੀਨਾ ਆਦੀ ਸਾਰੇ ਮੈਂਬਰ ਮੌਜੂਦ ਵਿੱਚ ਹਾਜ਼ਰ ਰਹੇ ਅਤੇ ਰੁੱਖ ਲਗਾਉਣ ਤੋਂ ਪਹਿਲਾਂ ਭਗਵਾਨ ਬਾਲਮਿਕ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਉਸ ਤੋਂ ਬਾਅਦ ਸਮੂਹ ਮੈਂਬਰਾਂ ਵੱਲੋਂ ਬੂਟੇ ਲਗਾਏ ਗਏ ਮੈਡਮ ਸੁਖਸੰਦੂ ਦਾ ਕਹਿਣਾ ਹੈ ਕਿ ਹਰ ਇੱਕ ਪਰਿਵਾਰ ਨੂੰ ਆਪਣੇ ਆਪਣੇ ਜਨਮ ਦਿਨ ਤੇ 5-5 ਰੁੱਖ ਲਾਜ਼ਮੀ ਲਗਾਉਣੇ ਚਾਹੀਦੇ ਹਨ ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁਖਸੰਦੂ ਹੈ ਜੀ ਅੱਜ ਜਿਹੜੇ ਤੁਸੀਂ ਬੂਟੇ ਲਾਏ ਉਹਦੇ ਬਾਰੇ ਦੱਸੋ ਕੁਝ ਮੈਂ ਸਰ ਬੂਟੇ ਅੱਜ ਇਸ ਕਰਕੇ ਲਾਏ ਆ ਦੇਖੋ ਇੱਕ ਤਾਂ ਹੁਣਸ ਬਹੁਤ ਪੈਂਦੀ ਹੈ ਗਰਮੀ ਬਹੁਤ ਜ਼ਿਆਦਾ 48 ਡਿਗਰੀ ਤੋ ਤੱਕ ਹੀ ਹੋ ਕੇ ਮੁੜਿਆ ਹੈ ਨਾ ਨਹੀਂ ਤੱਕੇ 42 41 ਤੱਕ ਹੀ ਰਹਿੰਦਾ ਸੀ ਤਾਪਮਾਨ ਤੱਕ ਤੇ ਪਰ ਸਾਨੂੰ ਮੌਨਸੂਨ ਦੇ ਸਾਬ ਨਾਲ ਇੱਕ ਇੱਕ ਪੌਦਾ ਹਰ ਇੱਕ ਨੂੰ ਲਾਉਣਾ ਚਾਹੀਦਾ ਔਰ ਇਹਨਾਂ ਪੌਦਿਆਂ ਦੇ ਵਿੱਚ ਕਦੇ ਕੂੜਾ ਕਰਕੇ ਨਹੀਂ ਸਿੱਟਣਾ ਕਹੀਦਾ ਕਿਉਂਕਿ ਇਹ ਸਾਨੂੰ ਇੱਕ ਜੀਵਨ ਦਿੰਦੀ ਹੈ ਤੇ ਇਸ ਕਰਕੇ ਮੇਰੇ ਅੱਜ ਪਿੰਡ ਦੇ ਸਾਰੇ ਮੇਰੇ ਪਿੰਡ ਭੈਣ ਭਾਈ ਹਨ ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ oprana ਬਣਾਇਆ ਕਿਹੜੀ ਜਗ੍ਹਾ ਤੇ ਲਗਾਏ ਬੂਟੇ ਤੁਸੀਂ ਇਹ ਅਸੀਂ ਜੀ ਪਿੰਡ ਸੰਸਾਰਪੁਰਾ ਗੈਂਟ ਦੇ ਵਿੱਚ ਪੈਂਦਾ ਤੇ ਅਸੀਂ ਅੱਜ ਬਾਬਾ ਵਾਲਮੀਕ ਜੀ ਦੇ ਮੰਦਿਰ ਤੋਂ ਅਰਦਾਸ ਕਰਕੇ ਤੇ ਇਹ ਪੌਦੇ ਲਾਉਣ ਦੀ ਖੁਸ਼ੀ ਵਿੱਚ ਅਸੀਂ ਲੱਡੂ ਵੀ ਬਣਦੇ ਆ ਜੀ ਤੇ ਤੁਸੀਂ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੈਂ ਪਬਲਿਕ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਹਰ ਇੱਕ ਇਨਸਾਨ ਨੂੰ ਇੱਕ ਇੱਕ ਪੌਦਾ ਜ਼ਰੂਰ ਲਾਉਣਾ ਚਾਹੀਦਾ ਤਾਂ ਕਿ ਜਿਹੜੇ ਕੈਨੇਡਾ ਮਗੀ ਕਰਦੇ ਕੋਈ ਦੇਸ਼ ਆ ਉਹ ਸਾਡੇ ਤੋਂ ਪੰਜਾਬ ਤੋਂ ਜ਼ਿਆਦਾ ਵਧੀਆ ਨਹੀਂ ਹੈ ਕਿਉਂਕਿ ਤੇ ਹਰੀਆਵਲੀ ਬਹੁਤ ਥਿਮੀ ਪੈਂਦਾ ਹਰੀਆਵਲੀ ਕਰਕੇ ਹੈ ਨਾ ਤੇ ਅਸੀਂ ਪੰਜਾਬ ਦੀ ਆਪਣਾ ਕੈਨੇਡਾ ਬਣਾ ਸਕਦੇ ਦੇਖਿਆ ਜਾਵੇ ਕਈ ਸੰਸਥਾਵਾਂ ਨੇ ਉਦਾ ਕੀਤਾ ਹੈ ਵੀ ਜੇ ਕਿਸੇ ਦਾ ਜਨਮ ਦਿਨ ਆਂਦਾ ਹਰ ਇੱਕ ਨੂੰ ਪੰਜ ਪੰਜ ਬੂਟੇ ਲੈਣਾ ਚਾਹੀਦਾ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਏਗਾ ਹਾਂਜੀ ਮੈਂ ਕਰਦੀ ਆਪਣੀਆਂ ਬੇਟੀਆਂ ਦੇ ਤੇ ਇਹ ਮੇਰੇ ਲੱਕੀ ਵੀਰ ਆ ਅਸੀਂ ਪਿੰਡ ਦੇ ਆਪਣੇ ਵਿਕਾਸ ਬਾਰੇ ਬਹੁਤ ਜ਼ਿਆਦਾ ਸੋਚਦੇ ਆ ਉੱਥੇ ਸਾਡਾ ਇੱਕ ਛੱਪੜ ਆ ਉੱਥੇ ਵੀ ਦੇਖੋ ਇਹਨਾਂ ਨੇ ਪੌਦੇ ਲਾਏ ਆ ਤਰ੍ਹਾਂ ਮੇਕੇ ਸਾਰੇ ਪ੍ਰਾਨਾਂ ਕਰਦੇ ਆ ਮੈਂ जोगेंद्रਪਾਲ ਸ਼ਰਮਾ ਹੈਲੋ ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਵਰਕਰ ਜਲੰਧਰ ਨੌਰਤੋਂ ਸੱਚ ਜੋ ਮੇਰੀ ਭੈਣ ਸੁਖਸੰਧੂ ਨੇ ਔਰ ਮੇਰੇ ਭਾਈਆ ਜੀ ਔਰ ਮੇਰੇ ਇਹ ਪਰਿਵਾਰਕ ਮੈਂਬਰ ਸੰਸਾਰਪੁਰ ਦੇ ਸਾਰੇ ਪਤਵੰਤੇ ਸੱਜਣ ਜਿਨ੍ਹਾਂ ਨੇ ਅੱਜ ਬਾਲਮਿਕੀ ਮਹਾਰਾਜ ਦੇ ਦਰਬਾਰ ਤੇ ਅਰਦਾਸ ਕਰਕੇ ਪੌਦੇ ਲਾਉਣ ਦੀ ਇੱਕ ਸੇਵਾ ਆਰੰਭ ਕੀਤੀ ਆ ਮੈਂ ਤੇ ਇੱਕ ਛੋਟੀ ਜੀ ਗੱਲ ਚਾਹਣਾ ਕਿ ਜੇ ਹਰੇਕ ਬੰਦਾ ਇੱਕ ਪੌਦਾ ਲਾਏਗਾ ਤੇ ਦੁਨੀਆ ਬਚ ਜਾਏਗੀ ਅਗਰ ਕੋਈ ਪੌਦਾ ਲਗਾਏਗਾ ਨਹੀਂ ਤੇ ਜੋ ਹਾਲਾਤ ਹੋ ਰਹੇ ਆ ਅਸੀਂ ਇੱਥੇ ਸਾਰੇ ਹਮਸਫਰ ਬੈਠੇ ਆ ਹਮ ਉਮਰ ਬੈਠੇ ਆ ਇਹ ਇਨਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਅਸੀਂ ਛੋਟੇ-ਛੋਟੇ ਹਾਂ ਹਰ ਪਿੰਡ ਦੇ ਵਿੱਚ ਬਾਗ ਵੀ ਹੁੰਦੇ ਸੀ ਹਰ ਪਿੰਡ ਦੇ ਵਿੱਚ ਦਰਖਤ ਵੀ ਹੁੰਦੇ ਸੀ ਸੜਕਾਂ ਭਰੀਆਂ ਸੀ ਹਰਿਆਵਲ ਸੀ ਆ ਏਸੀਆਂ ਉਸੀਆਂ ਦੀ ਲੋੜ ਨਹੀਂ ਸੀ ਲੋਕ ਬਗੈਰ ਏਸੀਆਂ ਤੋਂ ਹੀ ਸੁਤੇ ਰਹਿੰਦੇ ਸੀ ਕਿਸੇ ਨੂੰ ਗਰਮੀ ਨਹੀਂ ਲੱਗਦੀ ਪਰ ਅੱਜ ਇਨਾਂ ਮਾੜਾ ਸਮਾਂ ਆ ਗਿਆ ਕਿ ਹਰੇਕ ਬੰਦਾ ਦਰਖਤ ਵੱਡ ਵੱਡ ਕੇ ਵੇਚ ਹੀ ਜਾਂਦਾ ਕਿਸੇ ਦਾ ਪੈਸਿਆਂ ਨਾਲ ਢਿੱਡ ਨਹੀਂ ਭਰਦਾ ਕਿਸੇ ਦਾ ਕਿਸੇ ਚੀਜ਼ ਨਾਲ ਢਿੱਡ ਨਹੀਂ ਭਰਦਾ ਪਰ ਅੱਜ ਤਾਂ ਲੋਕਾਂ ਨੇ ਬਚਣਾ ਵਾ ਜੇ ਹਰੇਕ ਬੰਦਾ ਪੌਦਾ ਲਗਾਏਗਾ ਔਦੇ ਦੇ ਨਾਲ ਹਰਿਆਵਲ ਹੋਏਗੀ ਬਰਸਾਤ ਪਏਗੀ ਬਰਸਾਤ ਪਏਗੀ ਤੇ ਲੋਕ ਖੁਸ਼ ਆਲਣਗੇ ਨਹੀਂ ਤੇ ਆ ਜਿਹੜੀ 6-7 ਮਹੀਨਿਆਂ ਤੋਂ ਗਰਮੀ ਪਈ ਆ ਲੋਕਾਂ ਦੀਆਂ ਬਾਹਾਂ ਖੜੀਆਂ ਖਰਾਪੀਆਂ ਇਸ ਗਰਮੀ ਨੇ ਸੋ ਮੇਰੀ ਪਰਜੋਰ ਅਪੀਲ ਆ ਮੇਰੇ ਆਪ ਤੋਂ ਵੱਡੇ ਭੈਣਾ ਭਰਾਵਾਂ ਨੂੰ ਛੋਟੇ ਵੀਰਾਂ ਨੂੰ ਮਾਤਾਵਾਂ ਨੂੰ ਕਿ ਜਿਹੜੇ ਤੁਸੀਂ ਜਨਮ ਦਿਨ ਤੇ ਇਨਾ ਖਰਚਾ ਕਰਦੇ ਹੋ ਵਾਧਾ ਪੈਸਾ ਖਰਚਦੇ ਹੋ ਉਹਦੇ ਨਾਲੋਂ ਜਿੰਨੇ ਵੀ ਤੁਸੀਂ 10-15 ਜਾਣੇ ਆਪਣੇ ਬੱਚੇ ਦੇ ਜਨਮ ਦਿਨ ਤੇ ਇਕੱਠੇ ਹੋਏ ਹੋ ਸਾਰੇ ਜਾਣੇ ਧਈਆ ਕਰੋ ਕੇ ਪੰਜ ਪੰਜ ਬੁੱਡੇ ਅਹੀ ਉਸ ਪਿੰਡ ਦੇ ਵਿੱਚ ਉਸ ਸੜਕ ਦੇ ਉੱਤੇ ਗਲੀ ਮੁਹੱਲਿਆਂ ਵਿੱਚ ਲਾਈਏ ਤਾਂ ਜੋ ਇਹ ਪੰਜਾਬ ਬੱਸ ਸਕੇ ਹਿੰਦੁਸਤਾਨ ਬੱਸ ਸਕੇ ਜੈ ਹਿੰਦ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ